ਉਹਨਾਂ ਦਾ DGP Sumedh Saini ਹੁੰਦਾ ਹੈ। ਸੋ ਜਿਹੜੀ ਅਸੀਂ ਖੁਦਮੁਖਤਿਆਰੀ ਦੀ ਗੱਲ ਕਰਨੀ ਹੈ, ਅਸੀਂ ਗੱਲ ਕਰਨੀ ਹੈ ਗੁਰੂ ਨਾਨਕ ਸਾਹਿਬ ਦੇ ਫਲਸਫੇ ਦੇ ਉੱਤੇ ਕਿ ਜਿੱਥੇ ਬੇਇਨਸਾਫੀ ਹੋਈ ਹੈ, ਅਸੀਂ ਉਸ ਦੇ ਖਿਲਾਫ ਆਵਾਜ਼ ਚੁੱਕਾਂਗੇ ਔਰ ਇਹੀ ਜਿਹੜੀ ਹੈ ਪ੍ਰਭੂ ਸੱਤਾ ਵੱਲ ਆਪਾਂ ਨੂੰ ਲੈ ਕੇ ਜਾਏਗੀ।
ਮਿਹਰਬਾਨੀ ਜੀ, thanks for taking that question. ਅਗਲੇ ਕਾਲਰ ਦਾ ਸਵਾਲ ਹੀ, ਉਹਨਾਂ ਦੀ ਰਾਏ ਸੁਣਦੇ ਹਾਂ। Radio India.
Hello, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਇਹ ਦੋ ਕੁਐਸਚਨ ਹੀ ਤੇ ਇਹ ਪਹਿਲੀ ਗੱਲ ਤਾਂ ਇਹ ਕਿ ਮੈਂ ਵੀ ਉਹੀ ਚਾਹੁੰਦਾ ਜੋ ਇਹ ਭਾਜੀ ਚਾਹੁੰਦੇ ਆ, ਪਰ ਭਾਜੀ ਜੇ ਅਸੀਂ ਚਾਹੁੰਦਾ ਵਾਂ ਜਾਂ ਜਿਹੜਾ ਗਰੁੱਪ ਇਹ ਚਾਹੁੰਦਾ ਕਿ ਅਸੀਂ ਆਪਦਾ ਅੱਡ ਰਾਜ ਲੈਣਾ, ਉਹ ਗਰੁੱਪ ਨੂੰ ਪਹਿਲਾਂ ਉਹ ਪੰਜਾਬ ਤੇ ਜਾ ਕੇ ਸਰਕਾਰ ਬਣਾਉਣੀ ਪੈਣੀ ਆ। ਜਿਹੜਾ ਇਸ ਵੇਲੇ ਰਾਜ ਕਰ ਰਿਹਾ, ਜੇ ਉਹ ਇਨਸਾਨ ਨਹੀਂ ਚਾਹੁੰਦਾ ਕਿ ਸਾਡਾ ਅੱਡ ਰਾਜ ਹੋਵੇ, ਤੇ ਤੁਸੀਂ ਕਦੇ ਵੀ ਨਹੀਂ ਲੈ ਸਕਦੇ ਜਿੰਨਾ ਚਿਰ ਉਹ ਉੱਥੇ ਰਾਜ ਕਰ ਰਿਹਾ, ਕਿਉਂਕਿ ਉਹ ਨਹੀਂ ਚਾਹੁੰਦਾ ਤੇ ਤੁਸੀਂ ਕਿਵੇਂ ਉੱਥੇ ਆਪੋਜ਼ਿਟ ਤੇ ਉਹ ਦੋਨੇ ਗਰੁੱਪ ਜਿਹੜੀਆਂ ਸਰਕਾਰਾਂ ਵਾ ਜਾਂ ਕਹੀਏ ਦੋਨੇ ਉਹ ਗਰੁੱਪ ਆ, ਉਹ ਦੋਨੇ ਹੀ ਨਹੀਂ ਚਾਹੁੰਦੇ ਕਿ ਉੱਥੇ ਰਾਜ ਅੱਡ ਹੋਵੇ, ਤੇ ਤੁਸੀਂ ਕਿਵੇਂ ਉੱਥੋਂ ਰਾਜ ਲੈ ਸਕਦੇ? ਇਹ ਟਾਈਮ ਖਰਾਬ ਕਰਨ ਦੀਆਂ ਗੱਲਾਂ। ਦੂਜੀ ਗੱਲ, ਜਦੋਂ ਆਪਣੇ ਅਮਰੀਕਾ ਨੇ ਕਿਹਾ ਸੀਗਾ ਕਿ ਅਸੀਂ ਜੈਨੋਸਾਈਡ ਨਹੀਂ ਮੰਨਣਾ, ਤੇ ਤੁਸੀਂ ਉਸ ਵੇਲੇ ਕਿੱਥੇ ਚਲੇ ਗਏ ਸੀ? ਕਿਉਂਕਿ ਤੁਸੀਂ ਜਵਾਬ ਦੇਣ ਨੂੰ ਕਿਤੇ ਨਹੀਂ ਆਏ।
ਮਿਹਰਬਾਨੀ ਜੀ, ਤੁਹਾਡੇ ਸਵਾਲ ਦਾ ਉੱਤਰ ਦੇਣਗੇ ਜੀ। ਹਾਂਜੀ ਪੰਨੂ ਸਾਹਿਬ।
ਹਾਂਜੀ, ਪਹਿਲਾਂ ਇਹਨਾਂ ਦੇ ਪਿੱਛੋਂ ਸ਼ੁਰੂ ਕਰਦੇ ਹਾਂ ਜੀ। ਇਹਨਾਂ ਨੇ ਕਿਹਾ ਜੀ ਅਮਰੀਕਾ ਨੇ ਕਿਹਾ ਜੀ ਅਸੀਂ ਨਸਲਕੁਸ਼ੀ ਨਹੀਂ ਮੰਨਣਾ। ਉਹਨਾਂ ਨੇ, ਤੁਸੀਂ ਉਹਨਾਂ ਦਾ ਜਵਾਬ ਪੜ੍ਹ ਲਓ ਇੰਟਰਨੈਟ ਤੇ, ਵਾਈਟ ਹਾਊਸ ਦੀ ਜਿਹੜੀ ਸਾਈਟ ਹੈ ਉਹਦੇ ਤੇ ਪਿਆ। ਉਹਨਾਂ ਨੇ ਇਹ ਬਿਲਕੁਲ ਨਹੀਂ ਕਿਹਾ ਵੀ ਅਸੀਂ ਜਿਹੜਾ ਹੈ ਨਸਲਕੁਸ਼ੀ ਨਹੀਂ ਮੰਨਣਾ। ਅਸੀਂ ਆਖਿਆ ਸੀ ਕਿ ਨਵੰਬਰ 84 ਦੇ ਵਿੱਚ ਸਿੱਖਾਂ ਦੀ ਕਤਲੋਗਾਰਤ ਹੋਈ ਹੈ, ਉਹ ਯੂਨਾਈਟਿਡ ਨੇਸ਼ਨਸ ਦੀ ਡੈਫੀਨੇਸ਼ਨ ਦੇ ਤਹਿਤ ਨਸਲਕੁਸ਼ੀ ਹੈ। ਉਹਨਾਂ ਨੇ ਉਹਨਾਂ ਦਾ ਜਵਾਬ ਦਿੱਤਾ ਹੈ ਡੈਫੀਨੇਸ਼ਨ ਦੇ ਮੁਤਾਬਕ ਕਿ ਨਵੰਬਰ 1984 ਦੇ ਵਿੱਚ ਗ੍ਰੇਵ ਹਿਊਮਨ ਰਾਈਟਸ ਵਾਇਲੇਸ਼ਨਸ ਹੋਈਆਂ, ਘੋਰ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋਈ ਹੈ ਸਿੱਖ ਕੌਮ ਦੇ ਨਾਲ। ਸੋ ਚਾਹੇ ਤੁਸੀਂ ਉਸ ਨੂੰ ਜੈਨੋਸਾਈਡ ਕਹੋ ਜਾਂ ਤੁਸੀਂ ਉਸ ਨੂੰ ਗ੍ਰੇਵ ਹਿਊਮਨ ਰਾਈਟਸ ਵਾਇਲੇਸ਼ਨਸ ਕਹੋ, ਇਹ ਉਹਨਾਂ ਦੀ ਮਜਬੂਰੀ ਹੈ ਕਿ ਜੈਨੋਸਾਈਡ ਦਾ ਲਫ਼ਜ਼ ਉਹ ਇੰਡੀਆ ਦੇ ਖਿਲਾਫ ਅੱਜ ਦੀ ਤਰੀਕ 'ਚ ਯੂਜ਼ ਨਹੀਂ ਕਰ ਸਕਦੇ। ਅਸੀਂ ਨਵੰਬਰ ਦੀ ਗੱਲ ਕੀਤੀ ਸੀ। ਉਹਨਾਂ ਨੇ ਈਵਨ ਪੰਜਾਬ ਦੇ ਵਿੱਚ ਜਿਹੜੇ ਚੁਣ-ਚੁਣ ਕੇ ਝੂਠੇ ਪੁਲਿਸ ਮੁਕਾਬਲਿਆਂ 'ਚ ਸਿੱਖ ਮਾਰੇ ਗਏ ਹੈ, ਉਹਨਾਂ ਨੇ ਇਹ ਵੀ ਦੱਸਿਆ ਕਿ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਤੇ ਉਹਨਾਂ ਨੂੰ ਇਹ ਇੰਪਿਊਨਿਟੀ ਦਿੱਤੀ ਹੋਈ ਹੈ, ਉਹਨਾਂ ਦੀ ਸੁਰੱਖਿਆ ਕਰਦੀ ਹੈ ਉੱਥੋਂ ਦੀ ਸਰਕਾਰ। ਜਿਹੜੀ ਪਹਿਲੀ ਗੱਲ ਹੈ ਜੀ, ਉੱਥੋਂ ਦੇ ਜਿਹੜੇ ਦੋ ਪਾਰਟੀਆਂ ਉਹ ਨਹੀਂ ਚਾਹੁੰਦੀਆਂ। ਉੱਥੋਂ ਦੀਆਂ ਜਿਹੜੀਆਂ ਦੋਨੋਂ ਪਾਰਟੀਆਂ, ਉਹਦਾ ਨਾਮ ਚਾਹੇ ਕਾਂਗਰਸ ਹੋਵੇ, ਚਾਹੇ ਹੋਵੇ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦਾ ਰਾਜਨੀਤਿਕ ਮਨੋਰਥ ਹੈ ਉੱਥੇ ਦੀ ਪੰਜਾਬ ਦੇ ਉੱਤੇ ਰਾਜ ਕਰਨਾ। ਸਾਡਾ ਮਨੋਰਥ ਪੰਜਾਬ ਦੇ ਉੱਤੇ ਰਾਜ ਕਰਨਾ ਨਹੀਂ ਹੈ, ਅਸੀਂ ਰਾਜਨੀਤਿਕ ਪਾਰਟੀ ਨਹੀਂ ਗੇ, ਅਸੀਂ ਮਨੁੱਖੀ ਅਧਿਕਾਰ ਸੰਸਥਾ। ਸਾਡਾ ਮਨੋਰਥ ਹੈਗਾ ਕਿ ਆਪਣੀ ਕੌਮ ਨੂੰ ਅਵੇਅਰ ਕਰਨਾ ਤੇ ਅੰਤਰਰਾਸ਼ਟਰੀ ਪੱਧਰ ਤੇ ਕੈਂਪੇਨ ਚਲਾਉਣਾ ਕਿ ਸਿੱਖ ਕੌਮ ਦਾ ਹੱਕ ਹੈ ਪ੍ਰਭੂ ਸੱਤਾ ਦਾ ਕਿ ਨਹੀਂ ਹੈ।
ਮਿਹਰਬਾਨੀ ਜੀ। ਇੱਕ ਨਿੱਕੀ ਜਿਹੀ ਕਮਰਸ਼ੀਅਲ ਬ੍ਰੇਕ, ਫਿਰ ਪਰਤ ਕੇ ਆਉਂਦੇ, ਬਾਕੀ ਕਾਲਰਾਂ ਦੇ ਸਵਾਲ ਤੇ ਰਾਏ ਉਹਨਾਂ ਦੀ ਸੁਣਦੇ ਇਸ ਕਮਰਸ਼ੀਅਲ ਬ੍ਰੇਕ ਤੋਂ ਪਿੱਛੋਂ।
Fibre tech.